ਨਹੀਂ ਬਾਬਾ ਜੀ, ਰੋਣਾ ਨਹੀਂ। ਬਾਬਾ ਜੀ ਗੱਲ ਸੁਣ। ਨਹੀਂ ਰੋਂਦੇ ਰੋਂਦੇ ਕਾਹਤੇ ਪਿਆਰਿਓ, ਕੋਈ ਨਹੀਂ। ਚਲੋ ਚਲੀਏ, ਮੈਨੂੰ ਛੱਡ ਕੇ ਆਓ ਦੀ, ਕੋਈ ਨਹੀਂ ਹੈ, ਰੋਣਾ ਨਹੀਂ ਹੈਗਾ ਤੁਸੀਂ। ਚਲੋ ਮੇਰੇ ਗੁਰਦੁਆਰੇ ਲਾਓ ਧੰਨ ਗੁਰੂ ਰਾਮਦਾਸ। ਤੋ ਆਹ ਸਾਡੇ ਸਿੱਖਾਂ ਦੇ ਹਾਲ ਆ। ਹਾਂਜੀ ਪਿਆਰਿਓ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸਿੰਘ ਸਾਹਿਬ, ਚੜ੍ਹਦੀ ਕਲਾ ਜੀ। ਹੋਰ ਜੀ ਪਿਆਰਿਓ, ਸਤਿ ਸ਼੍ਰੀ ਅਕਾਲ ਜੀ। ਮੈਂ ਲੇਟ ਹੋ ਗਿਆ ਨਾ, ਥੋੜਾ ਕੰਮ ਕਾਜ 'ਚ ਥੋੜਾ ਫਸਿਆ ਸੀ, ਮੁੜ ਕੇ ਆਫਿਸ ਤੇ ਜਾ ਕੇ।
ਕੱਲ ਆਇਆ ਜਲੰਧਰ ਗਿਆ ਮੈਂ।
ਹਾਂ, ਕੱਲ ਮੈਂ ਥੋੜਾ ਜਲੰਧਰ ਚਲ ਗਿਆ ਸੀ। ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਤੇ ਬਾਬਾ ਜੀ ਹੁਣ ਢੋਆ ਢੁਆਈ ਦਾ ਕੰਮ ਕਰਨਗੇ, ਜਿਵੇਂ ਦੁਕਾਨਾਂ ਹੁੰਦੀਆਂ ਬਿਜਲੀ ਦੀਆਂ ਹੋ ਗਈਆਂ ਜਾਂ ਇਲੈਕਟ੍ਰੋਨਿਕ ਦੀਆਂ, ਤੇ ਉੱਥੇ ਟੀਵੀ ਕਿਸੇ ਦੇ ਘਰ ਡਿਲੀਵਰ ਕਰਨ ਜਾਣਾ ਜਾਂ ਕਿਸ ਤਰ੍ਹਾਂ ਜਾਣਾ, ਉਹ ਕੰਮ ਕਰਨਗੇ। ਹੈਂ?
ਹਾਂ।
ਹੁਣ ਢੋਆ ਢੁਆਈ ਦਾ ਕੰਮ ਹੋ ਜਾਊਗਾ, ਹੈਂ? ਤੁਹਾਡਾ ਵੇਖ ਲਓ ਗੁਰੂ ਕਿੰਨਾ ਬੇਅੰਤ ਹੈ ਮਹਾਰਾਜ, ਹੈ ਦੇਣ ਵਾਲੇ।
ਕਿਰਪਾ ਬਾਪੂ ਦੀਆਂ।
ਹੁਣ ਰੋਟੀ ਸੋਹਣੀ ਚੱਲ ਪਊਗੀ ਨਾ?
ਹਾਂਜੀ।
ਚਲੋ ਠੀਕ ਹੈ ਪਿਆਰਿਓ, ਗੁਰੂ ਰਾਮਦਾਸ ਪਾਤਸ਼ਾਹ ਨੇ ਕਿਰਪਾ ਕੀਤੀ।
ਕਿਰਪਾ ਹੋਈ ਮਹਾਰਾਜ।
ਚਲੋ ਆਜੋ, ਪੈਸੇ ਦੇ ਦਈਏ ਇਹਨੂੰ, ਆਜੋ ਜੀ। ਬਾਬਾ ਜੀ, ਤੇ ਤੁਹਾਡੀ ਰੇਹੜੀ ਏਡੀ ਏਡੀ ਸੋਹਣੀ ਤਿਆਰ ਹੋ ਗਈ ਆ, ਤੇ ਹੁਣ ਤਾਂ ਚਲੋ ਤੁਹਾਡੀ ਰੋਟੀ ਚੱਲਣੀ ਚਾਹੀਦੀ ਆ। ਤੁਹਾਨੂੰ ਪਤਾ ਕਿੰਨੀ ਸੰਗਤ ਖੁਸ਼ ਹੋਈ ਤੁਹਾਨੂੰ ਵੇਖ ਕੇ, ਤੁਹਾਡੀ ਵੀਡੀਓ ਵੇਖ ਕੇ ਬੜੀ ਸੰਗਤ ਖੁਸ਼ ਹੋਈ ਕਿ ਬਾਬਾ ਹੈ ਇੰਨਾ ਇੰਨਾ ਖੁਸ਼ ਦਿਲ ਬਾਬਾ ਹੈ, ਸਬਰ ਕਿੰਨਾ ਵਾ। ਤੁਹਾਡੀ ਵੀਡੀਓ ਪਾਈ ਸੀ ਆਪਾਂ ਫੇਸਬੁੱਕ ਤੇ, ਬਹੁਤ ਸੰਗਤ ਖੁਸ਼ ਹੋਈ ਤੁਹਾਨੂੰ ਦੇਖ ਕੇ, ਤੁਹਾਡਾ ਹਾਸਾ ਦੇਖ ਕੇ, ਹੈ ਤੇ ਬਾਬਿਓ। ਤੇ ਚਲੋ ਮਹਾਰਾਜ ਕਿਰਪਾ ਕਰਨ। ਤੇ ਹੁਣ ਸੋਹਣੀ ਬਾਬਾ ਜੀ ਰੋਟੀ ਕਮਾਇਓ, ਠੀਕ ਹੈ ਜੀ? ਸੋਹਣੀ ਕਮਾਇਓ ਰੋਟੀ ਹੁਣ, ਠੀਕ ਹੈ?
ਬਾਬਾ ਜੀ ਆਵੇ।
ਅੱਛਾ।
ਇੱਥੇ ਗੱਡੀ ਲਾ ਦੇਣੀ ਆ।
ਅੱਛਾ।
ਇੱਥੇ ਲਾ ਕੇ ਮਾਰਨਾ ਪਿੱਛੇ ਫੇਰਾ ਮਿਲ ਗਿਆ।
ਠੀਕ ਹੈ ਪਿਆਰੇ।
ਚਲੋ ਜੀ, ਉਹਨਾਂ ਨੇ ਆਖਣਾ ਫਲਾਣਾ ਫੇਰਾ ਲੈ।
ਵਾਹ ਜੀ ਵਾਹ, ਚਲੋ ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ ਦਾ, ਤੁਹਾਡਾ ਕੰਮ ਚੱਲ ਪਊਗਾ ਮਤਲਬ ਨਾ। ਚਲੋ ਸ਼ੁਕਰ ਹੈ, ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ ਦਾ। ਬਿਲਕੁਲ ਬਿਲਕੁਲ। ਚਲੋ ਠੀਕ ਹੈ ਪਿਆਰੇ, ਮੈਂ ਹੁਣ ਜਾਵਾਂ ਹੈ। ਚੰਗਾ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।